ਮੈਂ ਇਹਦੇ ਤੇ ਗਾਣਾ ਬਣਾਇਆ, ਮੈਂ ਕਰਕੇ ਫਲਾਈ ਆਵਾਂ ਜਦੋਂ ਆਵਾਜ਼ ਮੈਨੂੰ ਆਵੇ ਬਿਸਕੁਟਾਂ ਦੀ, ਹਨਾ? ਸੁਣਾਇਆ ਕਿ ਮੈਂ ਕਰਕੇ ਫਲਾਈ ਆਵਾਂ ਜੇ ਤੂੰ ਬੁਲਾਵੇਂ ਬਿਸਕੁਟ ਜੀ। ਨਾ ਵੇ ਹਾਏ।
ਵੇਖੀ ਜਾਂਦੀ।
ਵੇ ਉਸੇ ਵੇਲੇ ਉਹ ਆਪਦੀ ਜਗ੍ਹਾ ਛੱਡ ਕੇ ਨਾ ਭੱਜੀ ਆਈ ਆ।
ਗਿੱਜੀ ਹੋਈ ਸੀ ਵਿਚਾਰੀ ਮੰਮੀ ਨੂੰ ਜਾਣ ਕੇ ਸਤਾਉਂਦੇ ਜੇ ਤੁਸੀਂ।
ਨਹੀਂ ਆਹੋ, ਮੈਂ ਨਹੀਂ ਸਤਾਉਣੀ, ਤੂੰ ਸਤਾਉਣਾ ਤੂੰ। ਮੈਂ ਤੇ ਜੇ ਚਾਹ ਪੀਣੀ ਆ, ਮੈਂ ਤੇ ਜੇ ਪਾਣੀ ਪੀ ਕੇ ਹਟੀ ਗਰਮ, ਤੂੰ ਸਤਾਉਣ ਦਿਆਂ ਨੂੰ। ਤੂੰ ਖੋਲਿਆ ਬਿਸਕੁਟਾਂ ਦਾ ਪੈਕਟ ਤੇ ਉਹ ਫਲਾਈ ਕਰਕੇ ਆ ਗਈ ਤੇਰੇ ਕੋਲ। ਉਹਨੇ ਤੇ ਵੇਖਿਆ ਨਹੀਂ ਅੱਗਾ ਪਿੱਛਾ। ਸ਼ੂ ਪਾਲਾ, ਸੌਕਸ ਉੱਥੇ ਰੱਖ ਦੇ। ਹਾਂ, ਹੁਣ ਮੈਂ ਬਹੂੰਗੀ ਪੂਰੇ ਪੌਣੇ ਦਸ ਵਜੇ ਤੱਕ ਇੱਥੇ, ਕਿਉਂਕਿ ਬਾਹਰ ਇੰਨੀ ਕੁ ਜ਼ਿਆਦਾ ਠੰਡ ਹੈ ਨਾ, ਮੇਰਾ ਨਹੀਂ ਦਿਲ ਕਰਦਾ ਬਾਹਰ ਅਜੇ ਨਿਕਲਣ ਨੂੰ। ਅਜੇ ਮੈਂ ਰਹੂੰਗੀ ਇੱਥੇ ਹੀ। ਹੈਲੋ ਜੀ, good morning, good evening, good afternoon, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ। ਤੇ ਅੱਜ ਦੇ vlog ਦੀ ਸ਼ੁਰੂਆਤ ਆਪਾਂ ਕਰਨ ਲੱਗੇ। ਟਾਈਮ ਹੋ ਚੁੱਕਾ ਹੈ ਸਵੇਰ ਦਾ ਅੱਠ ਵੱਜ ਗਏ ਨੇ ਤੇ ਅੱਜ ਪ੍ਰਭ ਜੀਵਨ ਸਿੰਘ ਹੋਣੀ, ਮੈਨੂੰ ਲੱਗਦਾ ਅੱਜ ਸ਼ਨੀਵਾਰ ਵੀ ਛੁੱਟੀ ਸੀ ਨਾ, ਸ਼ਨੀ, ਐਤ, ਸੋਮ, ਤਿੰਨ ਛੁੱਟੀਆਂ ਤੋਂ ਬਾਅਦ ਅੱਜ ਚੌਥੇ ਦਿਨ ਸਕੂਲ ਚੱਲੇ। ਇੰਨੀਆਂ ਛੁੱਟੀਆਂ ਆਉਂਦੀਆਂ, ਮੈਨੂੰ ਲੱਗਦਾ ਵੀ ਮਹੀਨੇ ਦੇ ਵਿੱਚ ਲਾ ਲਓ ਕਿ ਤੁਸੀਂ ਦਸ ਛੁੱਟੀਆਂ ਤੇ ਪੱਕਾ ਹੀ ਆਣਾ, ਹਨਾ? ਚਾਰ ਐਤਵਾਰ ਆ ਗਏ ਤੇ ਛੇ ਛੁੱਟੀਆਂ ਤੇ ਜਿਹੜੀਆਂ ਫਾਲਤੂ ਦੀਆਂ ਮੈਨੂੰ ਲੱਗਦਾ ਐਵੇਂ ਹੀ ਆ ਜਾਂਦੀਆਂ ਵਿੱਚ। ਮਸਾਂ ਹੀ ਆ ਮਹੀਨੇ 'ਚ ਵੀਹ ਦਿਨ ਸਕੂਲ ਲੱਗਦਾ ਤੇ ਸਕੂਲਾਂ ਵਾਲੇ ਫੀਸ ਜਿਹੜੇ ਆ ਨਾ ਪੂਰੇ ਮਹੀਨੇ ਦੀ ਲੈਂਦੇ ਜੇ, ਵੇਖ ਲਓ। ਤੇ ਫੀ ਸਕੂਲ ਸਿਰਫ ਵੀਹ ਦਿਨ ਮਸਾਂ ਲੱਗਦਾ, ਵੀਹ, ਵੱਧ ਤੋਂ ਵੱਧ ਕਿਤੇ ਬਾਈ ਦਿਨ ਲੱਗ ਜਾਂਦਾ ਹੋਊਗਾ, ਤੇ ਉਹਨਾਂ ਨੇ ਪੂਰੇ ਇਕੱਤੀਆਂ ਦਿਨਾਂ ਦੀ ਹੀ ਫੀਸ ਲੈਣੀ ਆ। ਤੇ ਉੱਥੇ ਤੇ ਜਾ ਕੇ ਮਾਵਾਂ ਕੁਝ ਬੋਲਦੀਆਂ ਨਹੀਂ, ਤੇ ਜਦੋਂ ਟਿਊਸ਼ਨ ਟੀਚਰ ਨੂੰ ਮਹੀਨੇ ਦੇ ਪੂਰੇ ਪੈਸੇ ਦੇਣੇ ਪੈਂਦੇ ਨਾ, ਤੇ ਜੇ ਕਿਤੇ ਦੋ ਇੱਕ ਛੁੱਟੀ ਹੋ ਜਾਂਦੀ ਤੇ ਉਸੇ ਵੇਲੇ ਆ ਜਾਂਦੀਆਂ ਚੁੱਕ ਕੇ ਮੂੰਹ, ਮੈਮ ਤੁਸੀਂ ਛੁੱਟੀਆਂ ਕਰ ਦਿੰਦੇ ਜੇ, ਮੈਮ ਬੱਚਿਆਂ ਦੇ ਪੇਪਰਾਂ ਦੇ ਦਿਨ, ਮੈਮ ਐ, ਮੈਮ ਜੋ। ਤੇ ਸਕੂਲ ਵਾਲਿਆਂ ਨੇ ਬੱਚਿਆਂ ਦੇ ਪੇਪਰਾਂ ਦੇ ਦਿਨ ਦਿਨ ਹਨਾ, ਉੱਥੇ ਨਹੀਂ ਜਾ ਕੇ ਬੋਲਦੀਆਂ, ਉੱਥੇ ਦਿੰਦੀਆਂ ਫੀਸ ਪੂਰੀ, ਇੱਕ ਰੁਪਈਆ ਨਹੀਂ ਅਗਲੇ ਘੱਟ ਕਰਦੇ, ਇੱਕ ਚਵਾਨੀ ਨਹੀਂ ਛੱਡਦੇ। ਉਹ ਕਹਿੰਦੇ ਇੱਕ ਇੱਕ ਨੂੰ ਇੱਕ ਰੁਪਈਆ ਛੱਡਣ ਲੱਗੇ ਤੇ ਕਿੱਥੇ ਜਾ ਕੇ ਜਾ ਕੇ ਗੱਲ ਬਣਨੀ। ਚੁੱਕੋ, ਬਾਹਰ ਸੁੱਟੋ, ਨਾ ਕਰ ਪ੍ਰਭ, ਖਲਾਰਾ ਪੈਂਦਾ ਪੁੱਤ। ਆਹ ਵੇਖੋ ਸਾਡੇ ਸਵੇਰੇ ਸਵੇਰੇ ਕੰਮ ਆ ਇਹ।
ਇੱਥੇ ਰਾਤ ਮੈਂ ਸੁੱਟਦਾ।
ਆ ਬਿਸਕੁਟਾਂ ਤੋਂ ਬਿਨਾਂ ਅਸੀਂ ਚਾਹ ਨਹੀਂ ਪੀਣੀ ਅੱਜ। ਤੇ ਲਿਆ ਕੇ ਦੋ ਮੈਨੂੰ ਵੇਸਣ ਤੇ ਮੈਂ ਤੈਨੂੰ ਵੇਸਣ ਬਣਾ ਕੇ ਦੇਵਾਂ। ਹੈਂ, ਠੀਕ ਆ, ਵੇਸਣ ਲਿਆ ਕੇ ਦੇ ਪੁੱਤ, ਵੇਸਣ ਬਣਾ ਕੇ ਦੇਵਾਂ। ਤੇ ਊਂ ਕੀ ਊਂ ਕੀ ਕਰਦਾ ਆ, ਬਿਸਕੁਟ ਬੁਸਕੁਟ ਤੇ ਨਹੀਂ ਖਾਣੇ? ਆਹ ਤੂੰ ਕਿੱਡਾ ਗਿੱਝ ਗਿਆ ਬਿਸਕੁਟਾਂ ਦੇ। ਬਿਸਕੁਟਾਂ ਬਿਸਕੁਟਾਂ ਵਾਲਾ ਕੰਮ ਨਹੀਂ ਚੱਲਣਾ। ਤੇ ਹੁਣ ਪ੍ਰਭ ਦੀ ਅੱਠ ਵੱਜ ਕੇ ਪੰਦਰਾਂ ਕੁ ਮਿੰਟ ਤੇ ਬੱਸ ਆ ਜਾਣੀ ਆ। ਤੇ ਪੱਚੀ ਤੇ ਆਉਂਦੀ ਆ।
ਪੰਦਰਾਂ ਦੇ ਤੇ ਪੱਚੀ ਦੇ।
ਤੇ ਮੈਂ ਹੁਣ ਪੀ ਕੇ ਹਟੀ ਆ ਗਰਮ ਪਾਣੀ ਤੇ ਚਾਹ ਮੈਂ ਅਜੇ ਪੀਣੀ ਆ ਚਾਹ। ਮੈਂ ਕਿਹਾ ਠਹਿਰ ਕੇ ਪੀਣੀ, ਅੱਜ ਇੰਨਾ ਜ਼ਿਆਦਾ ਕੋਰਾ ਪਿਆ।
ਜਰਾਬਾਂ ਕਿੱਥੇ ਆਂਦੀ ਜੇ?
ਹਾਂ, ਇੱਕ ਤੇ ਉੱਥੇ ਆ ਆ ਇੱਥੇ ਵੇਖ, ਪਹਿਲਾਂ ਡਰਾਅ 'ਚ ਵੇਖ।
ਜਰਾਬਾਂ ਕਿੱਥੇ?
ਹਾਂ, ਟੇਬਲ ਦੀ ਸਾਈਡ ਤੇ ਇੱਕ ਡਿੱਗੀ ਥੱਲੇ ਨੀਲੀ, ਉਹ ਪਤਾ ਨਹੀਂ ਆਂਟੀ ਨੇ ਚੁੱਕ ਕੇ ਤਾਂ ਰੱਖਤੀ ਹੋਵੇ। ਤੇ ਇੱਕ ਤੇ ਕੀ ਕਹਿਣ ਲੱਗੀ ਹਾਂ ਮੈਂ, ਚੇਤਾ ਭੁੱਲ ਗਿਆ ਮੈਨੂੰ। ਅੱਛਾ ਅੱਛਾ, ਪਿੱਛੋਂ ਤੇ ਚਲੋ ਗਾਇਸ, ਹੁਣ ਆਪਾਂ ਦੀਦੀ ਆ ਗਏ ਕੰਮ ਕਰਨ, ਵਿਚਾਰੇ ਕਰਨ ਦੇ ਕੰਮ। ਅੱਛਾ ਹਾਂ, ਅੱਜ ਇੱਕ ਤੇ ਇੰਨਾ ਜ਼ਿਆਦਾ ਕੋਰਾ ਪਿਆ ਸੀ ਨਾ, ਬਹੁਤ ਹੀ ਜ਼ਿਆਦਾ ਬੁਰਾ ਹਾਲ ਕੀਤਾ ਸੀ ਕੋਰੇ ਨੇ। ਤੇ ਉਹਦੇ ਨਾਲ ਮੈਂ ਸਭ ਤੋਂ ਪਹਿਲਾਂ ਮੈਂ ਨਹਾਤੀ, ਫਿਰ ਮੈਂ ਪ੍ਰਭ ਨੂੰ ਉਠਾਇਆ, ਫਿਰ ਮੈਂ ਪ੍ਰਭ ਦੀ ਯੂਨੀਫਾਰਮ ਪ੍ਰੈਸ ਕੀਤੀ। ਯੂਨੀਫਾਰਮ ਪ੍ਰੈਸ ਕਰਕੇ ਤੇ ਫਿਰ ਮੈਂ ਇਹਨੂੰ ਉਠਾ ਕੇ ਤੇ ਫਿਰ ਇਹ ਨਹਾਉਣ ਗਿਆ। ਫਿਰ ਮੈਂ ਮੈਨੂੰ ਲੱਗਦਾ ਵੀ ਅੱਧਾ ਘੰਟਾ ਮੈਂ ਕਿਚਨ 'ਚ ਰਹੀ ਹੋਣੀ ਤੇ ਅੱਧਾ ਘੰਟਾ ਇੰਨੇ ਜ਼ਿਆਦਾ ਮੇਰੇ ਹੱਥ ਪੈਰ ਜਿਹੜੇ ਆ ਨਾ ਸੀਥ 'ਚ ਲੱਥ ਗਏ ਕਿ ਕੋਈ ਹਾਲ ਨਹੀਂ। ਆਹ ਦੋ ਬੁੱਕਸ ਪਈਆਂ ਵੀ, ਨੋਟਬੁੱਕਸ ਵੀ, ਪੈਨ ਵੀ ਪਾ ਪਾ ਪੁੱਤ ਪਾ।
ਉਹ ਨਹੀਂ ਚਾਹੀਦੀਆਂ। ਉਹ ਚਾਹੀਦੀਆਂ ਨਹੀਂ।
ਨਹੀਂ ਚਾਹੀਦੀਆਂ ਫਿਰ ਉਹ ਅੰਦਰ ਟੀਵੀ ਟਰਾਲੀ 'ਚ ਰੱਖ ਜਾ। ਚੱਲ ਇਹਦੇ ਖਲਾਰਾ ਚੁੱਕ ਜਾ, ਪੈਨ ਵੀ ਫੜ ਲਾ ਤੇ ਆਹ ਫੜ, ਆਹ ਲਫਾ ਫੜ ਪੁੱਤ, ਸੁੱਟ ਕੇ ਜਾ।
ਫੜ ਦੇ। ਫੜਦਾ ਵਾਂ ਮੈਂ ਕਾ ਕੇ।
ਤੇ ਸ਼ੂਜ਼ ਪਾ ਲਈ, ਸੌਕਸ ਸੌਸਕ ਪਾ, ਜਲਦੀ ਕਰ, ਸੌਸਕ ਸੌਕਸ ਸੌਸ ਪਾ ਲਾ, ਸੌਸ।
ਸੌਸਕ। ਕਿੱਥੇ ਗਿਆ?
ਇੱਕ ਵਾਰੀ ਨੀਚੇ, ਇੱਕ ਵਾਰੀ ਪਤਾ ਨਹੀਂ ਕਿਹਨੂੰ ਬੋਲਦੇ ਨੇ ਵੇਖਿਆ, ਆਂਦਾ ਆਂਦਾ ਸੌਸ ਪਾ ਲਾ। ਇਹ ਨਹੀਂ ਪਤਾ ਸੌਸ ਸੌਸ ਤੇ ਸੌਕਸ ਦੇ ਵਿੱਚ ਕਿੰਨਾ ਫਰਕ ਹੁੰਦਾ।
ਕੋਈ ਜਰਾਬ ਆ ਜਿਹੜੀ ਦੂਜੀ।
ਇਹ ਉਧਰੋਂ ਲੈ ਆ,
ਨਹੀਂ, ਉਧਰੋਂ।
ਉੱਥੇ ਡਿੱਗੀ ਹੈ ਸਾਈਡ ਤੇ। ਆਂਟੀ ਨੂੰ ਪੁੱਛ, ਮੈਂ ਪੁੱਛਦੀ ਆਂਟੀ ਚੁੱਕੀ ਉੱਤੇ, ਆਂਟੀ ਨੇ ਟੇ ਉੱਥੇ ਰੱਖਤੀ ਹੋਣੀ ਉੱਪਰਲੇ ਬੰਨੇ। ਹਾਂ, ਥੱਲੇ ਡਿੱਗੀ ਸੀਗੀ। ਆਲੇ ਚਾਨਣ ਕਰਕੇ ਵੇਲਾ ਇਹਦੇ ਨਾਲ ਫੋਨ ਨਾਲ। ਇੱਧਰ ਛੱਡਾ ਸ਼ੋਇਆ ਜਾ ਬੈਠਾ ਹੀ ਛੋਇਆ ਜੋਇਆ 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 ਜੋਇਆ। ਇਹਨੂੰ ਜਦੋਂ ਇਹਦੀ ਆਵਾਜ਼ ਆ ਜਾਂਦੀ ਨਾ, ਉਦੋਂ ਤੇ ਨਾ ਭੱਜੀ ਆਉਂਦੀ, ਭੱਜੀ ਆਉਂਦੀ। ਐ ਕਰਕੇ ਫਲਾਈ ਆਵਾਂ ਜੇ ਤੂੰ ਬੁਲਾਵੇਂ ਬਿਸਕੁਟਾ। ਲੱਭੀ ਕਾਕਾ ਜੀ ਆ ਗਏ ਨੇ ਦੁੱਧ ਲੈ ਕੇ, ਕਾਕਾ ਜੀ ਆ ਗਏ ਨੇ। ਹੋਰ ਕੀ ਪਾਲਾ ਕੀ ਸਾਰੀ ਦਿਹਾੜੀ ਸੁਣਦਾ ਰਹਿਣਾ ਇਹ ਤੂੰ? ਕੀ ਇਹਨਾਂ ਨੂੰ ਕੀ ਕਹਿੰਦੇ ਆ, ਕੀ ਕਹਿੰਦੇ ਇਹਨਾਂ ਨੂੰ, ਕੀ ਨਾਂ ਇਹਨਾਂ ਦਾ?
ਹੂੰ ਰਾਣਾ, ਇਹ ਰਾਣਾ ਇਜਾਜ਼।
ਰਾਣਾ ਇਜਾਜ਼। ਉਹ ਇੱਕੋ ਹੀ ਗੱਲ ਕਮਲਿਆਂ ਵਾਂਗੂ ਇੱਕੋ ਹੀ ਗੱਲ ਕਰੀ ਜਾਂਦਾ, ਇੱਕੋ ਹੀ ਗੱਲ।
ਉਹ ਉਹਦੀ ਗੱਲ ਬੜੀ ਕੀਮਤੀ ਆ।
ਹਾਂ ਹਾਂ, ਕੀਮਤੀ ਆ ਹਾਂ ਬਹੁਤ। ਤੇ ਨਾਲੇ ਤਾਂ ਤੂੰ ਮੈਨੂੰ ਹੁਣ ਬੈਠੀ ਨੂੰ ਵੇਖ ਕੇ ਜਰਦਾ ਨਹੀਂ।
ਅੱਲਾ ਮਾਫੀ ਦੇਵੇ, ਉਹਦੀ ਗੱਲ ਬੜੀ ਕੀਮਤੀ ਆ। ਹਾਂ।
ਪਹਿਲਾਂ ਮੈਂ ਬੈਠੀ ਤੇ ਆ ਕੇ ਤੇ ਬੂਹਾ ਖੜਕਾਤਾ, ਹੁਣ ਮੈਂ ਬੈਠੀ ਤਾਂ ਇਹ ਮੈਨੂੰ ਚਾਹ ਬਣਾ ਦੇ, ਚਾਹ ਬਣਾ ਦੇ।
ਹੂੰ ਚੰਗਾ ਤੁਰਦੇ ਫਿਰਦਿਆਂ ਦਾ ਸਰੀਰ ਆ।
ਅੱਛਾ, ਤੁਰਦੇ ਫਿਰਦੇ ਨੇ ਤੂੰ ਤੋਰੀ ਫੇਰੀ ਰੱਖਿਆ ਕਰਨਾ ਮੈਂ ਸਾਰੀ ਦਿਹਾੜੀ।
ਇਸ ਤਰ੍ਹਾਂ ਤੁਰਦਿਆਂ ਫਿਰਦਿਆਂ ਚਲੇ ਜਾਣਾ ਆਪਾਂ।
ਉਹ ਜਿੱਦਣ ਜਾਵਾਂਗੇ ਉਦਣ ਵੇਖਾਂਗੇ। ਅਜੇ ਤੇ ਪੈ ਲੈਂਦੇ, ਅਜੇ ਤੇ ਪੈ ਲੈਂਦੇ, ਅਜੇ ਤੇ ਟਿਕ ਲੈਂਦੇ। ਆਹੋ, ਜਦੋਂ ਜਾਵਾਂਗੇ ਤਾਂ ਵੇਖੀ ਜਾਊ।
ਇੱਕੇ ਵਾਰੀ ਟਿਕਾਂਗੇ।
ਇੱਕੇ ਵਾਰੀ ਟਿਕਾਂਗੇ ਕਹਿੰਦਾ। ਆਈ ਨੀ ਤੇਰੀ ਭਰਜਾਈ ਅੱਜ?
ਕਿਹੜੀ?
ਭਰਜਾਈ ਉਹਨੇ ਆਣਾ ਤੇ ਮੈਂ ਚਾਹ ਬਣਾ ਕੇ ਲਿਆ ਵਧੀਆ ਜੀ, ਤੇ ਫਿਰ ਲਾਈਏ ਸੁਸਤੀ। ਵੈਸੇ ਮੈਂ ਬਣਾਉਣੀ ਢਾਈ ਵਜੇ ਚਾਹ, ਹੁਣ ਤੂੰ ਮੇਰੇ ਤੋਂ ਹੁਣੇ ਬਣਵਾਈ ਜਾਂਦੇ ਆ।
ਹਾਂ ਹਾਂ।
ਕੀ ਇਹਦੇ ਤੇ ਤੇਰਾ ਸਿਰ ਦਰਦ ਨਹੀਂ ਹੁੰਦਾ ਰਾਣਾ ਇਜਾਜ਼?
ਇਹ ਤਾਂ ਹੀ ਤਾਂ ਫਿਰ
ਇੱਕੋ ਗੱਲ ਦਾ ਦਿਮਾਗ ਖਰਾਬ ਕਰੀ ਜਾਂਦਾ, ਕਰੀ ਜਾਂਦਾ ਏ।
ਜਿਵੇਂ ਉਹ ਬੋਲੇ ਐਵੇਂ ਫਿਰ ਮੈਂ ਬੋਲਦਾ। ਮੈਨੂੰ ਐਨਰਜੀ ਮਿਲਦੀ ਇਹਨਾਂ ਕੋਲੋਂ।
ਆਹੋ, ਬਸ ਉਹ ਗੱਲ ਵੀ ਮੁੜ ਕੇ ਮੈਂ ਇਦਾਂ ਤੇਰਾ ਸਿਰ ਖਾਣਾ। ਐਨਰਜੀ ਡਾਊਨ ਕਿੱਦਣ ਹੋਈ ਜਿਹੜੀ ਮਿਲਦੀ ਇਹਨਾਂ ਤੋਂ ਹੈਂ?
ਹਾਂ,
ਆਹ।
ਆਹੋ, ਅੱਲਾ ਮਾਫੀ ਦਵੇ ਦਾ ਲੱਗਦਾ ਕੁਛ।
ਮਾਫੀ ਦੇਵੇ। ਚੱਲ ਡੂਢ ਵੱਜ ਗਿਆ ਪੁਰਾਣੇ ਬੁੱਢਿਆਂ ਵਾਲਾ।
ਹਾਂ, ਡੂੜ, ਆਹੋ, ਅੱਗੇ ਕਹਿੰਦੇ ਹੁੰਦੇ ਨਾ ਡੂੜ ਵੱਜ ਗਿਆ, ਡੂੜ।
ਹਾਂ।
ਹਾਂ, ਢਾਈ ਵੱਜ ਗਏ ਆ, ਡੂੜ ਵੱਜ ਗਿਆ।
ਢਾਈ ਨਹੀਂ ਹੋਇਆ, ਢਾਈ ਨਹੀਂ, ਡੂਢ ਵੱਜ।
ਡੂੜ ਦਾ ਤੇ ਜ਼ਿਆਦਾ ਕਹਿੰਦੇ, ਡੇਢ ਨਹੀਂ ਆਂਦੇ ਹੁੰਦੇ, ਕਹਿੰਦੇ ਡੂੜ ਵੱਜ ਗਿਆ। ਹੂੰ।
ਜਾਂ ਲੌਡਾ ਵਾਲਾ।
ਆਹ ਅੱਗੇ ਲੋਕੀ ਲੌਡਾ ਵਾਲਾ ਬੜਾ ਕਰਦੇ ਹੁੰਦੇ, ਹੁਣ ਕਹਿੰਦੇ ਹੁਣ ਕਹਿੰਦੇ ਬ੍ਰੇਕ ਲੰਚ।
ਹਾਂ, ਲੰਚ ਆ।
ਹੁਣ ਲੰਚ ਕਹਿੰਦੇ ਆ, ਅੱਗੇ ਕਹਿੰਦੇ ਹੁੰਦੇ ਸੀਗੇ ਲੌਡਾ ਵਾਲਾ।
ਅੱਗੇ ਲੌਡਾ ਵਾਲਾ। ਤੇ ਰੋਟੀ ਕਿਹੜੀ ਹੁੰਦੀ ਸੀ?
ਲੌਡਾ
ਲੂਣ ਪਾ ਕੇ ਖਾ ਲੈਣੀ।
ਲੂਣ ਚਾਰ ਤੇ ਗੰਢੇ ਨਾਲ, ਜਾਂ ਚਾਰ ਤੇ ਗੰਢੇ ਨਾਲ, ਹਾਂ, ਜਾਂ ਚਾਹ ਨਾਲ ਤੇ।
ਤੇ ਚਾਹ ਨਾਲ। ਹਾਂ। ਹੁਣ ਦੁਪਹਿਰੇ ਵੀ ਸਬਜ਼ੀਆਂ, ਰਾਤ ਨੂੰ ਵੀ ਸਬਜ਼ੀਆਂ ਤੇ ਸਵੇਰੇ ਵੀ ਸਬਜ਼ੀਆਂ।
ਸਹੀ ਗੱਲ ਆ।
ਬੰਦਾ ਤੇ ਸ਼ਦਾਈ ਸਬਜ਼ੀਆਂ ਲਿਆਣ ਲਿਆਣੇ ਹੋ ਜਾਂਦਾ।
ਹਮ, ਹੁਣ ਸਹੀ ਤੇ ਬੁੱਢੀ ਬਣਾ ਬਣਾ ਕੇ, ਬੰਦਾ ਲਿਆ ਲਿਆ ਕੇ ਤੇ ਬੁੱਢੀ ਬਣਾ ਬਣਾ ਕੇ। ਆਏ ਚਲੋ ਜਗ੍ਹਾ ਚੱਲੀਏ, ਉੱਠਣਾ ਹੀ ਪੈਣਾ ਹੈ ਬੰਦੇ ਨੇ।
ਬੁੱਢੀ ਨੇ ਬਣਾ ਕੇ ਤੇ ਖਾ ਕੇ ਤੇ ਫੇਰ ਕੇ ਢਿੱਡ ਤੇ ਹੱਥ ਸੌਂ ਗਈ। ਬੰਦਾ ਫਿਰ ਦੁਪਹਿਰ ਦੀ ਰੋਟੀ ਦਾ ਸੋਚਦਾ ਹੈ।
ਤੇ ਉਹ ਜਿਹੜਾ ਬਣਾਉਣ ਦਾ ਹੀ ਕੰਮ ਆ, ਉਹ ਕਿੱਡਾ ਔਖਾ ਵਾ ਹੈ, ਉਹਨੂੰ ਵੀ ਟਾਈਮ ਲੱਗਦਾ ਵਾ। ਚਤਰੇ ਵੱਡੇ ਤੁਸੀਂ ਇਹ ਲਿਆ ਕੇ ਤੇ ਬਣਾ ਕੇ ਬਣਾ ਕੇ ਤੇ ਵਿਹਲੀ ਹੋ ਗਈ।
ਹੋਰ ਕੀ।
ਬਣਾਉਣ ਦਾ ਹੀ ਕਿੰਨਾ ਕੰਮ ਕਿੰਨਾ ਕੰਮ ਹੁੰਦਾ।
ਹਾਂ, ਕੋਈ ਕੰਮ ਨਹੀਂ ਆ।
ਤੁਸੀਂ ਵੱਡੇ ਚਲਾਕ। ਹਾਏ, ਬਸ ਆਪ ਸਾਰਿਆਂ ਨੂੰ ਆਪੋ ਆਪਣਾ ਕੰਮ ਜਿਹੜਾ ਨਾ ਉਹੋ ਹੀ ਲੱਗਦਾ ਕਿ ਉਹੋ ਹੀ ਔਖਾ ਵਾ, ਦੂਜੇ ਦਾ ਕੰਮ ਸੌਖਾ ਹੀ ਸੌਖਾ।
ਉਹ ਜਾ ਬਾਬਾ।
ਹਮ।
ਜਾ ਬਾਬਾ।
ਮੈਨੂੰ ਇਹ ਕਿ ਰਾਤ ਨੂੰ ਉੱਥੇ ਬਸ ਬਹਿ ਕੇ ਆ ਜਾਣਾ, ਤੂੰ ਕੀ ਕਰਦਾ ਹੈਂ, ਦੱਸ।
ਹੈਲੋ।
ਕਰਾ ਗੱਲ।
ਕਰਾ ਕਰਾ, ਮੇਰੀ ਵੀ ਕਰਾ, ਕਰਾ ਗੱਲ।
ਆਇਲ ਚੇਂਜ ਕਰ ਦਿਓ ਜੀ ਗੱਡੀ ਦਾ।
ਕਰ ਦਾਂਗੇ, ਕਰ ਦਾਂਗੇ।
ਤੇ ਹਾਂ।
ਹਾਂ ਹਾਂ, ਠੀਕ ਆ।
ਨਹੀਂ ਨਹੀਂ, ਪਿਛਲੀ ਵਾਰੀ ਤਾਂ ਗਿਆਰਾਂ ਹਜ਼ਾਰ ਚੇਂਜ ਹੋਇਆ।
ਤੇ ਆਹ ਤਾਂ ਕਰਤੀ ਬਾਰਾਂ ਕਰਤਾ।
ਇਹ ਕਿਹੜਾ ਦੋ ਹਜ਼ਾਰ ਸਤਾਰਾਂ ਅਠਾਰਾਂ ਮਾਡਲ ਹੈ, ਤੇਈ ਮਾਡਲ ਹੈ।
ਅੱਛਾ, ਤੇਈ ਆ।
ਬਾਨਵੇਂ ਲੱਖ ਰੁਪਏ ਦੀ ਲਈ ਹੈ ਆਪਾਂ।
ਓ ਬੜੀ ਮਹਿੰਗੀ ਲਈ ਫਿਰ। ਓ ਹੋ ਹੋ।
ਗੱਡੀ ਲਈ ਬਾਨਵੇਂ ਲੱਖ ਰੁਪਏ। ਹਾਂ।
ਆਹ
ਅਗਲੇ ਜਾਂਦੇ ਅਗਲੇ ਜਾਂਦੇ ਰੇੜੀ ਤੇ ਤੇ ਜਾਂਦੇ ਕਹਿੰਦੇ ਯਾ ਅੱਲਾ।
ਆਹ ਗੱਲ ਸਹੀ ਤੇਰੀ ਆ ਓਏ। ਆਹੋ।
ਤੂੰ ਇਹਨਾਂ ਨਾਲ ਹੀ ਗੱਲਾਂ ਲੱਗੀ ਰਿਹਾ ਕਰ, ਸਹੀ ਗੱਲ ਹੀ ਬੜਾ ਵਧੀਆ ਹੀ ਤੇਰੇ ਤੋਂ ਹੈ ਆ, ਵਧੀਆ ਹੀ ਸਿਸਟਮ ਤੇਰੇ ਕੋਲ। ਮੈਂ ਮੈਂ ਫਿਰ ਚੱਲ ਜਾ ਇਕੱਠੇ, ਮੈਂ ਚੱਲ ਜਾ ਇਕੱਠੇ ਚਾਰ ਦਿਨ।
ਐ ਆ ਦਰ ਫੜੇ ਮੂੰਹ ਤੁਹਾਡਾ।
ਨਹੀਂ, ਮੈਂ ਚਾਰ ਦਿਨ ਚੱਲ ਜਾ ਇਕੱਠੇ, ਤੇਰਾ ਵਾਹ ਜੀ ਲੱਗਾ ਰਿਹਾ ਕਰਨਾ ਇਹਨਾਂ ਨਾਲ।
ਆ
ਹੈਂ।
ਤੇਲ ਚੇਂਜ ਕਰਾਉਣ ਡੇ ਆ।
ਉਹ ਉਹ ਤੇਰਾ ਭਲਾ ਹੈ। ਹਾਂ,
ਤੇਰਾ ਤਾਂ ਬੜਾ ਨੂਰ ਤੇਰੇ ਢਿੱਡ ਤੇ ਡਿੱਗਣ ਡਿਆ, ਇੰਨਾ ਨੂਰ ਆ ਤੇਰੇ ਕੋਲ।
ਇਹ ਲੈ ਗਾ ਗੁੱਗੋ, ਇਹ ਕਿਹੜੀ ਗੱਲ ਆ?
ਮੂੰਹ ਆ ਤੇਰਾ।
ਉਹ
ਜਾ ਚੱਲ ਜਾ ਨਾਲ। ਚੱਲ ਜਾ, ਤੂੰ ਚੱਲ ਜਾ। ਮਾਮਾ ਖਾਣ ਨੂੰ ਵੀ ਸੌਖਾ ਵੇਖ ਲੈ।
ਸਹੀ ਗੱਲ ਹੀ ਹੋ ਜਾਊਗਾ ਓਏ।
ਦੇ ਸਕਿਆ ਉਹਨੇ ਉੱਥੇ ਕੀ ਦੇਣਾ?
ਜਾ।
ਇਹ ਕੋਈ ਹਾਲ ਨਹੀਂ।
ਜੇ ਤੇਰਾ ਮੂੰਹ ਹੈ ਨਾ, ਤਰਸ ਵਾਲਾ ਮੂੰਹ ਹੈ ਤੇਰਾ।
ਉਹ
ਤੇਰਾ ਤਰਸ ਵਾਲਾ ਮੂੰਹ ਕਹਿੰਦਾ।
ਕਦੀ ਗੱਡੀ ਥੱਲੇ ਤੇ ਕਦੀ ਮਲਬੇ ਥੱਲੇ ਤੇ ਕਦੀ ਤੈਨੂੰ ਆ ਰੱਖ ਕੇ ਕਿਹੋ ਜਿਹੀ ਲੱਗਦੀ ਆ ਵੇਖ, ਮੈਂ ਯਤੀਮਾਂ ਦਾ ਕਾਉਂਸਲਰ ਲੱਗਦਾ ਪਿਆ।
ਲੱਗਦਾ ਵਾਕਿਆ ਹੀ ਆ ਯਾਰ।
ਕਾਉਂਸਲਰ ਬਣਾਉਣ ਡਿਆ ਹੁਣ।
ਹਾਂ।
ਮੇਰਾ ਇਹ ਹੁਣ ਪੁ- ਪੁੱਛ ਉਹਨੂੰ। ਤੇ ਫੇਰ ਮਰ ਜਾਓ, ਮੈਂ ਯਤੀਮ ਹੋ ਜਾਵਾਂ।
ਉਹ ਚਾ ਜਾ ਆਹੋ ਤੇਰੀ ਆ ਆ ਗੱਲ ਕਹੀ ਸਹੀ।
ਉਹ ਜੀ ਵੱਡੇ ਤੇਰੇ ਮਰਨ, ਮੈਂ ਮਰਨਾ ਆ
ਇਸ ਟਾਈਮ ਹੋ ਗਿਆ ਦੁਪਹਿਰ ਦਾ ਡੇਢ ਵਜੇ, ਇੱਕ ਵਜੇ ਚੱਲਿਆ, ਸੌਰੀ ਇੱਕ ਡੇਢ ਨਹੀਂ, ਮੈਂ ਟਾਈਮ ਹਮੇਸ਼ਾ ਗਲਤੀ ਦੱਸਦੀ। ਤੇ ਆਪਾਂ ਲੱਗੇ ਹਾਂ ਸਬਜ਼ੀ ਕੱਟਣ ਗੋਭੀ, ਤੇ ਮੈਂ ਸਾਰਾ ਕੁਝ ਲੈ ਆਈ ਆ ਤੇ ਚਾਹ ਵੀ ਦਿੱਤੀ ਬਣਾ ਜਗਰੂਪ ਲਈ। ਤੇ ਆਹ ਜਗਰੂਪ ਲੈ ਕੇ ਆਏ ਪ੍ਰਸ਼ਾਦ ਸ਼ਹੀਦਾਂ ਸਾਹਿਬ ਤੋਂ। ਉੱਥੇ ਹੈਗਾ ਸੀਗਾ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਤੇ ਉਹਦਾ ਕਰਕੇ ਇਹ ਪ੍ਰਸ਼ਾਦ ਮਿਲਿਆ। ਤੇ ਹੁਣ ਆਪਾਂ ਖਾਵਾਂਗੇ ਚਾਹ ਦੇ ਨਾਲ। ਤੇ ਲੈ ਆਓ ਚਾਹ, ਲਿਆਓਗਾ ਪੀਏ। ਤੇ ਮੈਂ ਹੁਣ ਇੱਥੇ ਬਹਿ ਕੇ ਸਬਜ਼ੀ ਕੱਟ ਲਾਂ, ਜਗਰੂਪ ਫੇਰ ਚਲੇ ਬਾਹਰ ਨੂੰ। ਪ੍ਰਭ ਨੇ ਆਉਣਾ ਤਿੰਨ ਵਜੇ, ਉਨੀ ਦੇਰ ਤੱਕ ਹੁਣ ਆਪਾਂ ਫ੍ਰੀ ਆ ਤਿੰਨ ਵਜੇ ਤੱਕ। ਹੁਣ ਮੈਨੂੰ ਕੋਈ ਕੰਮ ਨਹੀਂ ਕਹਿਣਾ, ਮੈਨੂੰ ਉਠਾਉਣਾ ਨਹੀਂ। ਮੈਂ ਸਬਜ਼ੀ ਕੱਟ ਕੇ ਤੇ ਧੁੱਪ ਸੇਕਣੀ ਅੱਧਾ ਪੌਣਾ ਘੰਟਾ, ਠੀਕ ਆ? ਪੱਕਾ ਸਬਜ਼ੀ ਕੱਟ ਕੇ ਤੇ ਅੱਧਾ ਪੌਣਾ ਘੰਟਾ ਧੁੱਪ ਸੇਕਣੀ ਹੁਣ ਮੈਂ। ਓਕੇ। ਆਹ ਵੇਲਾ ਆਪਾਂ ਕਿੱਦਾਂ ਦੀਆਂ ਉਹ ਲਾਈਟਾਂ ਜਿਹੀਆਂ ਲਾਈਆਂ ਤੇ ਉਹ ਲਾਈਟਾਂ ਵਾਲੇ ਉਹ ਗੋਲਟੂ ਜਿਹੇ ਉੱਥੇ ਹੀ ਪਏ ਆ, ਗਮਲੇ 'ਚ ਰੱਖੇ ਪਤਾ ਨਹੀਂ ਕਿੰਨੇ। ਹੈਂ ਸੁਣਿਆ ਚਾਹ ਪੀਣੀ ਹੂੰ? ਸੁਣੋਈ ਚਾਹ ਤੇ ਪੀਣੀ ਨਹੀਂ ਹੈ ਤੇ ਚਾਹ ਦੇ ਗੋਲ ਦਸਤਾਰ ਪਤਾ ਦਮਾਲਾ ਕਿੱਡਾ ਸੋਹਣਾ ਲੱਗਦਾ। ਚਲੋ ਵਧੀਆ, ਅੱਛੀ ਬਾਤ ਹੈ, ਭੱਜਣ ਲੱਗ ਪਈ ਆ ਇਹਦੇ। ਚਲੋ ਹੁਣ ਆਪਾਂ ਇੱਥੇ ਬਈਏ। ਕਿਹੜਾ? ਅੱਛਾ ਫੜ ਲਿਆਓ ਚਾਹ। ਇਹ ਦੋ ਪੱਗਾਂ ਵਾ, ਇੱਕ ਖੱਟੀ ਵੀ ਪਈ ਆ, ਉਹ ਵੀ ਸਮਾ ਲਓ। ਖੱਟੀ ਵੀ ਪਈ, ਉਹ ਵੀ ਸਮਾ ਲਓ। ਮੈਂ ਨਹੀਂ ਉਹਦੀ ਚਾਹ ਚੂ ਬਣਾਈ, ਮੈਂ ਕਿਹਾ ਜਦੋਂ ਆਊਗਾ ਤੇ ਦੁੱਧ ਗਰਮ ਕਰ ਦਾਂਗੇ। ਹਾਓ ਜੀ, ਬਹੁਤ ਜੀ। ਹਾਂ
ਟਾਈਮ ਹੋ ਗਿਆ ਪੰਜਾਹ ਹੋ ਗਿਆ, ਚੁਤਾਲੀ ਪੰਤਾਲੀ ਸੇ ਨਾ ਟਾਈਮ ਹੋ ਗਿਆ।
ਲੱਗਿਆ ਵੇਖਣਾ ਨਹੀਂ ਹੁੰਦਾ ਕੱਲ ਤੁਸੀਂ ਤੇ ਵਾਲ ਐਵੇਂ ਲੱਗ ਜਾਂਦੇ ਹੁੰਦੇ ਇਦਾਂ।
ਤੇ ਤੂੰ ਹੀ ਚਮਚਾ ਇੱਥੇ ਰੱਖਿਆ ਹੋਈ। ਮੇਰੇ ਮਾਲਕ।
ਕੱਲ ਇਦਾਂ ਮੇਰੇ ਪੱਟ ਤੇ ਚਾਹ ਪਾਤੀ ਫੜ ਕੇ। ਆਜ ਤੁਹਾਡੀ ਥੋੜੀ, ਮੈਂ ਕਿਹਾ ਤੁਸੀਂ ਘੁੱਟ ਕੇ ਪੀਣੀ, ਮੈਂ ਅੱਜ ਥੋੜੀ ਵੱਧ ਪਾ ਕੇ ਲੈ ਕੇ ਆਈ।
ਉਹ ਪਰਾਂ ਉਹ ਵਾਲ ਪਾਈ ਜਾਂਦੇ ਵਿੱਚ।
ਚਲੋ ਹੁਣ ਚਾਹ ਪੀ ਲਈਏ, ਮਿਲਦੇ ਆ ਆਪਾਂ ਤੁਹਾਨੂੰ।
ਵੀਡੀਓ ਦੀ ਇੱਥੇ ਕਰਦੇ ਐਂਡ।
ਸੁਣਾਈ ਹਲੇ ਕਿੱਧਰ ਵੇਖੀ ਭੱਜਦੀ ਵੇਖੀ ਹੁਣੇ ਤੇਰੇ ਮਗਰ ਖਲੋਤੀ ਤਿਆਰ ਬਰ ਤਿਆਰ।
ਹੂੰ, ਪੂਰੀ ਤਿਆਰ।
ਏ ਏ ਏ ਏ ਆਓ ਅੱਗੇ ਆਹ ਵੇ ਦਸਤਾਨੇ ਪਾਏ ਹੈ ਕਮਲੇ, ਕਿਤੇ ਲੈਣ ਜਾਣੇ ਆ ਕਿਤੇ? ਆ ਉਧਰ ਵੇਖ, ਸਵੇਰੇ ਅਸੀਂ ਕੁਝ ਪਾਉਂਦੇ ਨਹੀਂ, ਸਵੇਰੇ ਅਸੀਂ ਕੁਝ ਪਾ ਕੇ ਨਹੀਂ ਜਾਂਦੇ ਤੇ ਹੁਣ ਅਸੀਂ ਅੱਧੇ- ਦੁਪਹਿਰ ਲੱਗੀ ਤੇ ਅਸੀਂ ਦਸਤਾਨੇ ਪਾਏ।
ਦਸ ਹੁਣ ਤੇ ਲਾ ਲਾ। ਉਹ ਨਹੀਂ ਲਾਉਣ ਨਹੀਂ ਦੇ।
ਕੰਧਾਂ ਕੰਮਣਾ।
ਇਹ ਸਵੇਰ ਦੇ ਪਾਏ ਆ।
ਓ ਪੈਨ ਕਿੱਥੋਂ ਵਗਾਇਆ ਈ?
ਕਮਲੇ ਜੰਮਣ ਤੇ ਕੰਧਾਂ ਹੀ ਕੰਮਣ।
ਉਹ ਵੇ ਪੈਨ ਵਗਾਇਆ ਉਧਰ ਵੇਲੀ।
ਦਸਤਾਨੇ ਲਾਣਾ।
ਦਸਤਾਨੇ ਤੇ ਪਾਏ ਕਿਤੇ ਪਾਏ ਆਪਦੇ ਇੰਨੇ ਵੰਨ ਸਵੰਨੇ ਸੀ ਤੇ ਉਹ ਨਹੀਂ ਅਸੀਂ ਪਾਉਣੇ ਤੇ ਕਿਸੇ ਦੇ ਪਾਉਣੇ ਹੀ।
ਇੱਥੇ ਚੇਤਾ ਭੁੱਲ ਗਿਆ।
ਆ ਲੈ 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 ਲਾ। ਉਹ ਅੱਗੇ ਆਂਦੀ ਮੈਂ ਸੌਣ ਲੱਗੀ ਤੇ ਹੁਣੇ ਪ੍ਰਭ ਨੇ ਆ ਜਾਣਾ।
ਸੌਣ ਹੀ ਲੱਗੀ ਪੈਣਾ ਚੱਲ ਤੇਰੀ ਮੰਮੀ।
ਪ੍ਰਭ ਨੇ ਆਏ ਹਾਏ ਨਾਸ਼ਤਾ।
ਪ੍ਰਭ ਕੀ ਆ ਹਾਏ ਸਾਰੇ ਵਾਲ ਸਿੱਟ।
ਲਾ ਤੇ ਤੈਨੂੰ।
ਪ੍ਰਭ, ਯੂਨੀਫਾਰਮ ਨੂੰ ਵਾਲ ਨਾ ਲਾ ਦੀ, ਮੈਂ ਅੱਜ ਧੋਣੀ ਨਹੀਂ, ਸਵੇਰੇ ਧੁੱਪਣੀ ਹੁਣ ਕੱਲ ਨੂੰ। ਇੱਕ ਦਿਨ ਹੋਰ ਪੈਣੀ ਅਜੇ।
ਹਾਂ ਮੰਮੀ, ਹਾਂ, ਮੇਰੇ ਦੰਦੀਆਂ ਵਢਾਉਣੀਆਂ, ਸਾਰੇ ਵਾਲ ਲੱਗ ਗਈ ਹੋਣੀ ਆ।
ਆਹੋ, ਵਾਲ ਝਾੜ ਗਈ ਆ।
ਇੱਧਰ ਵੇਖ ਚਾਚੀਆਂ।
ਹਾਏ, ਉਧਰ ਵੇਖ ਉਹਦਾ ਸ਼ਾਲ ਨੂੰ ਵਿਚਾਰੀ ਦੇ ਨੂੰ
ਉਹ ਫੇਰ ਆ ਗਈ ਜੇ, ਫੋਟੋ ਇਹਨੂੰ।
ਰੋਣ ਲੱਗ ਪਈ ਉਹ।
ਮੈਂ ਕੀ ਨਾਂ ਲੈਂਦੇ ਆ
ਉਹਨੂੰ ਨੀ, ਤੈਨੂੰ ਕੁੱਟਣਾ ਹੀ ਉਹਨੇ।
ਹੁਣ ਇਹ ਹੋਰ ਆ ਹੋਰ ਘੜੀ ਨਹੀਂ, ਹੋਰ ਘੜੀ ਨੂੰ ਮੈਂ ਬਾਬੇ ਵਾਲੇ ਕਮਰੇ ਜਾਣਾ ਵਾ।
ਆਹੋ, ਉਹਦੀ ਬੱਕੀ ਬਣਾ ਦੇ। ਹਾਂ, ਹੁਣ ਉਹਨੂੰ ਫੇਰ ਸ਼ਾਲ
ਇਹਨਾਂ
ਬਾਬੇ ਕੋ ਜਾਣਾ।
ਬਦਲਣਾ ਪੈਣਾ ਤੇ।
ਆਂਦੇ ਹੋਰ ਘੜੀ ਨੂੰ ਮੈਂ ਬਾਬੇ ਕੋ ਜਾਣਾ।
ਨਹੀਂ, ਆ ਜਾ, ਬਾਹਰ ਗਈ ਹੈ। ਬਾਹਰ ਕੌਣ ਆਇਆ?
ਬਾਬੇ ਵਾਲੇ ਕਮਰੇ ਜਾਣਾ।
ਨਹੀਂ ਬਾ, ਇਧਰ ਆ। ਕੋੜੀ ਜੀ ਭਾਜੀ ਤੇ ਸੋਹਣਾ ਲੱਗਣ ਦਿਆ ਤੂੰ।
ਮਾ ਛੱਡਣ ਡਈ।
ਪੈਨ ਦੀ ਸ਼ਾਹੀ ਵੇਖ ਕਿੱਥੇ ਵਗਾਈ ਉਧਰ।
ਕਮਲੇ ਵੀ ਲੈਣ ਜਾਣਾ ਕਿਤੇ ਸਾਡੇ ਘਰੇ ਸਾਰੇ।
ਹਾਂ ਪ੍ਰਭ। ਲੋ ਗਾਇਸ, ਟਾਈਮ ਹੋ ਗਿਆ ਸ਼ਾਮ ਦਾ ਪੂਰਾ ਸੱਤ ਵਜੇ ਦਾ ਤੇ ਹੁਣ ਮੈਂ vlog ਦੀ ਐਂਡਿੰਗ ਕਰਨੀ ਸੀ ਕਿ ਮੈਂ ਬਾਹਰ ਵੇਖਣ ਲੱਗੀ। ਮੈਂ ਸਵੇਰੇ ਕਿਤੇ ਬਾਹਰ ਨਾ ਨਿਕਲ ਜੇ। ਅਮਨ ਬਾਹਰ ਬੈਠੀ, ਉਹ ਅੱਗ ਸੇਕਣ ਦੀ ਆ। ਪ੍ਰਭ ਵੀ ਬਾਹਰ ਪਤਾ ਨਹੀਂ ਕਿੱਧਰ ਨੂੰ ਗਿਆ, ਮੈਨੂੰ ਲੱਗਦਾ ਹੈ ਨਹੀਂ ਉੱਥੇ। ਤੇ ਹੁਣ ਇੱਧਰ ਮੈਂ ਸਬਜ਼ੀ ਰੱਖੀ ਸੀਗੀ ਆਲੂ ਕਬ ਗੋਭੀ ਦੀ, ਮੈਂ ਤੜਕਾ ਲਗਾ ਦਿੱਤਾ ਵਾ ਤੇ ਬਸ ਗੋਭੀ ਜਿਹੜੀ ਆ ਉਹ ਪਾਉਣ ਵਾਲੀ ਰਹਿ ਗਈ ਆ ਤੇ ਬਾਕੀ ਜਿਹੜਾ ਕਿ ਤੜਕਾ ਜਿਹੜਾ ਆਪਣਾ ਲੱਗ ਚੁੱਕਾ ਹੈ। ਤੇ ਇੱਧਰ ਮੈਂ ਦੁੱਧ ਨੂੰ ਵੀ ਉਬਾਲਾ ਦਵਾਉਣਾ ਤੇ ਪਤਾ ਨਹੀਂ ਗੈਸ ਹੀ ਦੇਖੋ ਕੀ ਕਰੀ ਜਾਂਦਾ ਫੱਟ ਫੱਟ, ਉਹ ਬਿਨਾਂ ਬਾਲਣ ਤੋਂ ਹੀ ਪਤਾ ਨਹੀਂ ਇਹਨੂੰ ਕੀ ਕੀ ਹੋਈ ਜਾਂਦਾ ਦੇਖੋ। ਤੇ ਇਸ ਕਰਕੇ ਫਿਰ ਮੈਂ ਅਜੇ ਮੈਂ ਗੈਸ ਨੂੰ ਉਹ ਬੰਦ ਹੀ ਰਹਿਣ ਦਿੱਤਾ ਤੇ ਦੁੱਧ ਨੂੰ ਉਬਾਲਾ ਆਪਾਂ ਦੋ ਮਿੰਟ ਠਹਿਰ ਕੇ ਦਵਾਵਾਂਗੇ। ਤੇ ਬਸ ਅੱਜ ਦੀ ਵੀਡੀਓ ਇਹੀ ਹੀ। ਤੁਸੀਂ ਦੱਸੋ ਤੁਹਾਨੂੰ ਅੱਜ ਦੀ ਆਪਣੀ ਵੀਡੀਓ ਕਿੱਦਾਂ ਦੀ ਲੱਗੀ? ਅਗਰ ਵੀਡੀਓ ਥੋੜੀ ਵਧੀਆ ਲੱਗੀ ਹੋਵੇ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਕਰੋ ਸਬਸਕ੍ਰਾਈਬ। ਮਿਲਦੇ ਹਾਂ ਜੀ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।